ਸਵਾਗਤ ਹੈ ਤੁਹਾਡੇ ਸਾਰਿਆਂ ਦਾ ਇੱਕ ਵਾਰੀ ਫੇਰ ਨਵੇਂ ਬਲੌਗ ਤੇ। ਤੇ ਆਪਾਂ ਇਸ ਟਾਈਮ ਬਲੌਗ ਦੀ ਸਟਾਰਟਿੰਗ ਕਰੀ ਹੈ ਜੀ ਸਭ ਤੋਂ ਹਾਈਐਸਟ ਪੀਕ ਸ਼ਿਵਾਲਿਕ ਦੀ, CHURDHARD PEAK। ਸੋ ਇਸ ਟਾਈਮ ਖੜੇ ਹਾਂ ਜੀ ਅਸੀਂ CHURDHARD PEAK ਤੇ, ਤੇ ਆਪਾਂ ਬਹੁਤ ਸੋਹਣਾ ਬਹੁਤ ਔਖਾ ਟਰੈਕ ਕਰਕੇ ਆਏ ਹਾਂ। ਤੇ ਮੇਰੇ ਨਾਲ ਹੈ ਹਰਪ੍ਰੀਤ ਕੌਰ, ਜਿਹਨੇ ਨੀ ਇੰਜਰੀ ਦੇ ਨਾਲ ਇਹ ਟਰੈਕ ਕਰਿਆ ਹੈ। ਦੇਖ ਲਓ ਜੀ, ਇਹਦਾ ਗੋਡਾ ਪੱਚੀ ਤੀਹ ਪਰਸੈਂਟ ਚੱਲਦਾ ਨਹੀਂ ਹੈਗਾ, ਫਿਰ ਵੀ ਤੇ ਫਿਰ ਵੀ ਹਿੰਮਤ ਤੇ ਬਲ ਬੂਤੇ ਤੇ ਇਹਨੇ ਆਪਣਾ ਟਰੈਕ ਜਿਹੜਾ ਇਹ ਕੰਪਲੀਟ ਕਰਿਆ ਹੈ। ਇਹ ਟਰੈਕ ਕਰਨਾ ਬਣਦਾ ਸੀਗਾ। ਸ਼ਿਵਾਲਿਕ ਦੇ ਏਰੀਏ 'ਚ ਆਪਾਂ ਰਹਿੰਦੇ ਹਾਂ, ਸ਼ਿਵਾਲਿਕ ਦੀ ਪਹਾੜੀਆਂ ਦੇ ਜੜ੍ਹਾਂ 'ਚ ਸਾਡਾ ਨਗਰ ਹੈ ਖੁੱਡਾ ਅਲੀ ਸ਼ੇਰ। ਤੇ ਇਸ ਟਾਈਮ ਆਪਾਂ ਸ਼ਿਵਾਲਿਕ ਦੀ ਸਭ ਤੋਂ ਉੱਚੀ ਚੋਟੀ ਤੇ ਖੜ੍ਹੇ ਹਾਂ ਜੀ। ਮਾਣ ਵਾਲੀ ਗੱਲ ਹੈ ਸਾਡੇ ਦੋਵਾਂ ਵਾਸਤੇ, ਨਵਾਂ ਮਾਈਲਸਟੋਨ ਆਪਾਂ ਅਚੀਵ ਕਰਿਆ ਹੈ। ਬਹੁਤ ਖੁਸ਼ੀ ਹੋ ਰਹੀ ਹੈ ਮੈਨੂੰ ਇਸ ਟਾਈਮ।
ਸੈਕੰਡ ਹਾਈਐਸਟ ਪੀਕ ਹੋ ਗਿਆ ਇਹ ਸਾਡਾ।
ਹਾਂ, ਇਹ ਜਿਹੜੀ ਪੀਕ ਹੈ, ਇਹ ਜਿਹੜੀ ਪ੍ਰਤਿਮਾ ਹੈ ਮਹਾਦੇਵ ਦੀ, ਸਭ ਤੋਂ ਉੱਚੀ ਵਰਲਡ ਦੀ ਪ੍ਰਤਿਮਾ ਹੈ। ਤੇ ਇਸ ਟਾਈਮ ਆਲਾ ਦੁਆਲਾ ਦੇਖੋ ਜੀ, ਬਹੁਤ ਸੋਹਣਾ, ਬਹੁਤ ਖੂਬਸੂਰਤ ਆਲਾ ਦੁਆਲਾ ਸਾਡਾ। ਤਿੰਨ ਸੌ ਸੱਠ ਵਿਊ ਹੈ ਸਾਡਾ ਫਰੇਮ ਦੇ ਵਿੱਚ, ਆਪਾਂ ਸਾਰੇ ਪਾਸੇ ਨਜ਼ਰ ਮਾਰ ਸਕਦੇ ਹਾਂ। ਵਾਹਿਗੁਰੂ, ਕਮਾਲ ਦੀ ਥਾਂ ਇਹ, ਬਹੁਤ ਸੋਹਣੀ ਵਾਈਬ੍ਰੇਸ਼ਨ ਹੈ ਉਰੇ, ਬਹੁਤ ਜੀ ਲੱਗ ਰਿਹਾ ਹੈ।
ਕਿੰਨਾ
ਤੇ ਇਹ ਪ੍ਰਤਿਮਾ ਦਾ ਜਿਹੜਾ ਮੁੱਖ ਹੈਗਾ, ਇਹ ਚੜ੍ਹਦੇ ਵਾਲੇ ਪਾਸੇ ਹੈ, ਈਸਟ ਵਾਲੇ ਪਾਸੇ ਹੈ, ਇੱਧਰ ਤੋਂ ਸੂਰਜ ਚੜ੍ਹਦਾ ਹੈ। ਤੇ ਪੱਛਮ ਵੱਲ ਪ੍ਰਤਿਮਾ ਦੀ ਜਿਹੜੀ ਹੈਗੀ ਹੈ ਪਿੱਠ ਹੈਗੀ ਮਹਾਦੇਵ ਦੀ। ਤੇ ਇੱਕ ਗੱਲ ਹੋਰ ਵੀ ਨੋਟ ਕਰਨ ਵਾਲੀ ਹੈ, ਤੇ ਇੱਧਰਲੇ ਪਾਸੇ ਜਿਹੜਾ ਹੈਗਾ ਕੈਲਾਸ਼ ਪਰਬਤ ਵੀ ਇੱਧਰਲੇ ਪਾਸੇ ਹੀ ਹੈ। ਤੇ ਬਿਲਕੁਲ ਇਹਨਾਂ ਦਾ ਫੇਸ ਕੈਲਾਸ਼ ਪਰਬਤ ਕੰਨੀ ਕਹਿ ਸਕਦੇ ਹਾਂ ਆਪਾਂ ਨੇ। ਵਾਹਿਗੁਰੂ ਮਹਾਰਾਜ ਨੇ ਕਿਰਪਾ ਕਰੀ ਹੈ, ਦੇਖੋ ਜੀ ਬਲ ਬਖਸ਼ਿਆ ਸਾਨੂੰ ਉਰੇ ਤੱਕ ਪਹੁੰਚਣ ਦਾ। ਤੇ
ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਹੈ, ਸਾਨੂੰ ਇਹ ਜੀ ਬਲ ਦਿੱਤਾ ਵੀ ਅਸੀਂ ਇੱਥੇ ਪਹੁੰਚ ਸਕੀਏ, ਉਹਦਾ ਕੋਟ ਕੋਟ ਸ਼ੁਕਰਾਨਾ।
ਤੇ ਇਸ ਸਥਾਨ ਦਾ ਇਤਿਹਾਸ ਜਿੰਨਾ ਕੁ ਮੈਨੂੰ ਪਤਾ ਹੈ ਵੀ ਜਿਹੜਾ ਵੀਰ ਬਰਬਰੀਕ ਹੈਗਾ, ਉਹਨਾਂ ਨੇ ਇਸ ਸਥਾਨ ਤੋਂ ਬੈਠ ਕੇ ਮਹਾਭਾਰਤ ਦਾ ਜਿਹੜਾ ਯੁੱਧ ਸੀਗਾ ਉਹ ਦੇਖਿਆ ਸੀਗਾ। ਤੇ ਉਹਨਾਂ ਦਾ ਜਿਹੜਾ ਸ਼ੀਸ਼ ਸੀਗਾ ਉਰੇ ਰੱਖਿਆ ਹੋਇਆ ਸੀਗਾ, ਉਰੇ ਤੋਂ ਉਹਨਾਂ ਨੇ ਮਹਾਭਾਰਤ ਦਾ ਯੁੱਧ ਸਾਰਾ ਦੇਖਿਆ ਸੀਗਾ। ਇਸ ਟਾਈਮ ਸਾਰੇ ਜਣੇ ਦਰਸ਼ਨ ਕਰਕੇ ਨੀਚੇ ਜਾ ਚੁੱਕੇ ਆ ਤੇ ਸਿਰਫ ਆਪਾਂ ਉਰੇ ਮਾਹੌਲ ਦਾ ਆਨੰਦ ਲੈ ਰਹੇ ਹਾਂ। ਆਪਾਂ ਵੀ ਥੋੜ੍ਹੀ ਦੇਰ ਤੱਕ ਵਾਪਸ ਚਲੇ ਜਾਵਾਂ, ਥੋੜ੍ਹੀ ਦੇਰ ਤੱਕ ਵਾਪਸ ਚਲੇ ਜਾਣਾ। ਤੇ ਜੀ ਸਮਾਂ ਹੋ ਗਿਆ ਗਿਆਰਾਂ ਵੱਜ ਕੇ ਪਚਵੰਜਾ ਮਿੰਟ ਦਾ, ਐਗਜ਼ੈਕਟ ਬਾਰਾਂ ਵੱਜ ਗਏ ਆਲਮੋਸਟ। ਤੇ ਆਪਾਂ ਸੱਤ ਵੱਜ ਕੇ ਚਾਲੀ ਮਿੰਟ ਤੇ ਇਹ ਟਰੈਕ ਸ਼ੁਰੂ ਕਰਿਆ ਸੀਗਾ। ਟਰੈਕ ਨਹੀਂ, ਮਤਲਬ ਜਿੱਥੋਂ ਆਪਾਂ ਕੈਂਪਿੰਗ ਸਾਈਟ 'ਤੇ ਜਿੱਥੇ ਰਹੇ ਸੀਗੇ ਉੱਥੋਂ ਆਪਾਂ ਚੱਲੇ ਸੀਗੇ ਸਵੇਰੇ ਸੱਤ ਵੱਜ ਕੇ ਚਾਲੀ ਮਿੰਟ 'ਚ। ਉਹ ਵਾਲਾ ਹਿੱਸਾ ਤੁਸੀਂ ਪਿਛਲੇ ਬਲੌਗ 'ਚ ਦੇਖ ਲਿਆ ਹੋਣਾ। ਤੇ ਬਹੁਤ ਸੋਹਣਾ ਸਫ਼ਰ ਸੀਗਾ ਇਹ, ਬਹੁਤ ਯਾਦਗਾਰ ਸੀਗਾ। ਹੁਣ ਥੋੜ੍ਹੀ ਦੇਰ ਤੱਕ ਆਪਾਂ ਜਿਹੜੀ ਧਰਮਸ਼ਾਲਾ ਬਣੀ ਹੋਈ ਹੈ ਤੇ ਸ਼੍ਰੀ ਗੁਰੂ ਮਹਾਰਾਜ ਜੀ ਦਾ ਮੰਦਿਰ ਬਣਿਆ ਹੋਇਆ, ਉਹ ਨਿਚਲੇ ਪਾਸੇ ਬਣਿਆ ਹੋਇਆ ਹੈ। ਇੱਧਰ ਨੀਚੇ ਉਤਰ ਕੇ ਉਹ ਉੱਥੇ ਜਿਹਨੂੰ ਬਣਿਆ ਹੋਇਆ ਹੈ, ਉੱਥੇ ਆਪਾਂ ਜਾਵਾਂਗੇ, ਦਰਸ਼ਨ ਮੇਲੇ ਕਰਾਂਗੇ।
ਕਾਲੇ ਕਹਿੰਦੇ ਸਿੱਧੇ ਜਾਣਾ।
ਅਸੀਂ ਆਏ ਸੀਗੇ ਨੌਰਾਧਾਰ ਵਾਲੇ ਪਾਸੇ ਤੋਂ ਤੇ ਇਧਰਲੇ ਪਾਸੇ ਸਾਨੂੰ ਨੌਰਾਧਾਰ ਦਾ ਰਸਤਾ ਜਿਹੜਾ ਹੈਗਾ ਟਰੈਕ, ਉਹ ਥੋੜਾ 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 ਜਿਹਾ ਨਜ਼ਰ ਆ ਰਿਹਾ ਹੈ। ਆਹ ਦੇਖੋ ਟਰੈਕ ਬਣਿਆ ਹੋਇਆ ਜਿਹੜੇ ਰਾਹ ਤੋਂ ਆਪਾਂ ਲੰਘ ਕੇ ਆਏ ਆ। ਇਹ ਸਾਰੇ ਪਹਾੜ ਅਸੀਂ ਪਾਰ ਕਰਕੇ ਇਧਰਲੇ ਪਾਸੇ ਪਹੁੰਚੇ ਹਾਂ ਜੀ ਚੂੜਧਾਰ ਪੀਕ ਤੇ। ਬਹੁਤ ਹਿੰਮਤ ਨਾਲ ਅਸੀਂ ਟਰੈਕ ਕਰਿਆ ਏ ਤੇ ਪੂਰੇ ਦੇ ਪੂਰੇ ਵਲੌਗ ਸਾਡੇ ਜ਼ਰੂਰ ਦੇਖਿਓ ਜੀ। ਤੇ ਸਿਆਲ 'ਚ ਇਹ ਟਰੈਕ ਸਾਰਾ ਬੰਦ ਹੁੰਦਾ ਕਿਉਂਕਿ ਬਰਫਾਂ ਨਾਲ ਇਹ ਸਾਰਾ ਪਹਾੜੀ ਏਰੀਆ ਸਾਰਾ ਬਰਫਾਂ ਨਾਲ ਢਕਿਆ ਹੁੰਦਾ ਏ। ਚੂੜਧਾਰ ਦਾ ਮੀਨਿੰਗ ਹੁੰਦਾ ਜੀ ਬਰਫ਼ ਦੀਆਂ ਚੂੜੀਆਂ ਧਾਰਨ ਕਰਨੇ ਵਾਲੇ, ਤੇ ਸ਼ਿਵ ਜੀ ਮਹਾਰਾਜ ਦੇ ਨਾਮ ਤੇ ਇਹ ਸਥਾਨ ਦਾ ਨਾਮ ਹੈ ਜੀ। ਹਿਮਾਲਿਆ ਪਰਬਤ ਤੇ ਬਹੁਤ ਸਾਰੇ ਧਾਮ ਬਣੇ ਹੋਏ ਹੈ, ਪੰਚ ਕੇਦਾਰ ਬਣੇ ਹੋਏ ਹੈ, ਮਣੀਮਹੇਸ਼ ਬਣੇ ਹੋਏ ਆ, ਬਹੁਤ ਸਾਰੀਆਂ ਧਾਰਮਿਕ ਯਾਤਰਾਵਾਂ ਜਿਹੜੀਆਂ ਤੁਸੀਂ ਕਰ ਸਕਦੇ ਹੋ ਜੀ। ਹੁਣ ਸਾਡਾ ਵਾਪਸੀ ਦਾ ਸਫ਼ਰ ਹੈ, ਆਪਾਂ ਨੀਚੇ ਉਤਰ ਰਹੇ ਹਾਂ ਤੇ ਆਪਾਂ ਸੋਚ ਰਹੇ ਹਾਂ ਵੀ ਆਪਾਂ ਸ਼੍ਰੀ ਗੁਰੂ ਮਹਾਰਾਜ ਦੇ ਮੰਦਿਰ 'ਚ ਜਾਵਾਂਗੇ ਕਿ ਨਾ ਜਾਵਾਂ, ਕਿਉਂਕਿ ਸਾਡੇ ਕੋਲ ਸਮਾਂ ਘੱਟ ਹੈ, ਸਾਡੇ ਕੋਲ ਟਾਈਮ ਬਾਰਾਂ ਵੱਜ ਗਏ। ਆਪਾਂ ਨੀਚੇ ਵੀ ਉਤਰਨਾ ਏ ਤੇ ਫਿਰ ਦਫ਼ਤਰ ਦੇ ਵੀ ਕੰਮ ਕਾਰ ਦੇਖਣੇ ਘਰੇ ਪਹੁੰਚ ਕੇ। ਜੇ ਆਪਾਂ ਟਰੈਕ ਦੀ ਡਿਫੀਕਲਟੀ ਦੀ ਗੱਲ ਕਰੀਏ ਤੇ ਨੀਚੇ ਵਾਲਾ ਟਰੈਕ ਸਾਰਾ ਬਹੁਤ ਸੌਖਾ ਹੈ, ਬਹੁਤ ਆਸਾਨੀ ਨਾਲ ਕਰ ਸਕਦੇ ਆਪਾਂ, ਲੰਬਾ ਥੋੜ੍ਹਾ ਜਿਹਾ ਤੇ ਟੋਟਲ ਅਠਾਰਾਂ ਕਿਲੋਮੀਟਰ ਦਾ ਟਰੈਕ ਹੈ। ਉਹ ਸੌਖਾ ਹੈ ਹਨਾ, ਤੁਸੀਂ ਇੱਕ ਦਿਨ 'ਚ ਵੀ ਇਹ ਟਰੈਕ ਕਰ ਸਕਦੇ ਆ ਜਿਹੜੇ ਹਿੰਮਤ ਵਾਲੇ ਮੁੰਡੇ ਮੰਡੇ ਆ। ਪਰ ਉੱਪਰ ਆ ਕੇ ਆਹ ਬਸ ਇੱਕ ਕਿਲੋਮੀਟਰ ਦਾ ਜਿਹੜਾ ਪਿੰਡ ਹੈ ਇਹ ਬਹੁਤ ਜ਼ਿਆਦਾ ਔਖਾ, ਬਹੁਤ ਸਟੀਪ ਹੈ ਤੇ ਮੈਨੇਜੇਬਲ ਹੈਗਾ, ਇੰਨਾ ਕੁ ਤਾਂ ਹੋਣਾ ਵੀ ਚਾਹੀਦਾ, ਜ਼ਰੂਰੀ ਆ। ਸਾਹਮਣੇ ਸਾਨੂੰ ਇੱਕ ਪੱਥਰ ਦੀ ਚਟਾਨ ਦਿਖ ਰਹੀ ਹੈ ਤੇ ਜਿਵੇਂ ਸੱਪ ਦੀ ਸਿਰੀ ਹੁੰਦੀ ਹੈ ਨਾ, ਸੱਪ ਦਾ ਸਿਰ ਹੁੰਦਾ ਏ, ਐਨ ਉਵੇਂ ਦੇਖੋ ਨਾਗ ਵਾਂਗੂ ਫਣ ਚੱਕਿਆ ਪਿਆ ਏ। ਬੜਾ ਸੋਹਣਾ ਲੱਗ ਰਿਹਾ ਯਾਰ ਇਹ ਪੱਥਰ। ਤੇ ਰਾਹ ਬਹੁਤ ਸੋਹਣਾ ਸੀਗਾ ਜਿਹੜਾ ਆਪਾਂ ਕਰਿਆ ਇਹ ਟਰੈਕ। ਤੇ ਅੱਗੇ ਜਾ ਕੇ ਆਪਾਂ ਗੱਲਬਾਤ ਕਰਦੇ ਹਾਂ। ਹਵਾ ਤੇਜ਼ ਚੱਲ ਰਹੀ ਹੈ, ਹਵਾ ਦਾ ਖੜਕਾ ਸੁਣਦਾ ਹੋਣਾ ਤੁਹਾਨੂੰ, ਇਗਨੋਰ ਕਰ ਦਿਓ ਪਲੀਜ਼। ਮੈਂ ਆਹ ਪੱਥਰਾਂ ਦੇ ਰੰਗ ਤੁਹਾਨੂੰ ਦਿਖਾਉਣ ਵਾਸਤੇ ਰੁਕਿਆ। ਆਹ ਪੱਥਰਾਂ ਤੇ ਨਾ ਨੈਚੁਰਲ ਪੀਲਾ ਕਲਰ ਹੋਇਆ ਹੋਇਆ, ਦੇਖ ਲਓ ਕੁਦਰਤ ਆਪਣੇ ਆਪ ਨਹੀਂ ਸਾਰੇ ਪੱਥਰਾਂ ਦੇ ਪੀਲਾ ਪੀਲਾ ਜਿਹਾ ਰੰਗ, ਪੀਲੇ ਪੀਲੇ ਜਿਹੇ ਧੱਬੇ ਆਏ। ਆਹ ਦੇਖੋ ਅੱਖਾਂ ਨਾਲ ਬਹੁਤ ਸੋਹਣੇ ਲੱਗਦੇ ਆ ਇਹ। ਉਤਰਨ ਲੱਗੇ ਨਾ, ਜਦੋਂ ਆਪਾਂ ਉਤਰਦੇ ਆ ਨਾ, ਗੋਡਿਆਂ ਤੇ ਬਹੁਤ ਜ਼ਿਆਦਾ ਦਾਬ ਆਉਂਦਾ ਏ, ਗੋਡਿਆਂ ਦਾ ਬਹੁਤ ਜ਼ੋਰ ਲੱਗਦਾ ਉਤਰਨ ਲੱਗਿਆਂ, ਪੈਰਾਂ ਦੇ ਗੁੱਠੇ ਮਿੱਧੇ ਜਾਂਦੇ ਆ, ਦੁਖਣ ਲੱਗ ਜਾਂਦੇ ਆ। ਚੜ੍ਹਨ ਵੇਲੇ ਬਸ ਸਾਹ ਫੁੱਲਦਾ ਏ, ਚੜ੍ਹਨ ਵੇਲੇ ਜ਼ੋਰ ਵੱਧ ਲੱਗਦਾ ਏ, ਸਟੈਮਿਨਾ ਚਾਹੀਦਾ ਚੜ੍ਹਨ ਵੇਲੇ।
ਜਿਹੜੀ ਚੜ੍ਹਾਈ ਚੜ੍ਹਨੇ 'ਚ ਸਾਨੂੰ ਇੱਕ ਡੇਢ ਘੰਟਾ ਲੱਗ ਗਿਆ ਤੇ ਉਹੀ ਚੜ੍ਹਾਈ ਉਤਰਨ ਵੇਲੇ ਸਾਨੂੰ ਪੰਦਰਾਂ ਵੀਹ ਮਿੰਟ ਲੱਗੇ ਮਸਾਂ ਹੀ। ਤੇ ਇਹ ਪੁਆਇੰਟ ਤੇ ਪਾ ਕੇ ਖੜ ਗਏ ਆਪਣਾ ਆਹ ਜਿਹੜਾ ਤੰਬੂ ਜਿਹਾ ਲੱਗਿਆ ਹੋਇਆ ਏ, ਆਹ ਬੋਰਡ ਜੀ ਨਿਸ਼ਾਨੀ ਹੈ। ਉਰੇ ਤੋਂ ਸਾਨੂੰ ਉੱਪਰ ਚੜ੍ਹਨ ਵਾਸਤੇ ਲੱਗੇ ਸੀਗਾ ਇੱਕ ਡੇਢ ਘੰਟਾ ਲੱਗ ਗਿਆ ਸੀਗਾ ਤੇ ਇਹੀ ਉਤਰਾਈ ਹੁਣ ਉਤਰ ਕੇ ਅਸੀਂ ਆਏ ਆ ਵੀਹ ਕੁ ਮਿੰਟਾਂ 'ਚ, ਹਨਾ ਹਰਪ੍ਰੀਤ?
ਹਾਂਜੀ ਹਾਂਜੀ, ਬੜੀ ਛੇਤੀ ਮੋਰਚਾ ਫਤਿਹ ਕਰ ਲਿਆ ਬਈ।
ਤੇ ਹਾਂ,
ਚੜ੍ਹਨਾ ਮੈਂ ਆਸਾਨੀ ਨਾਲ ਹਲੇ ਵੀ ਚਲੋ ਚੜ੍ਹ ਵੀ ਜਾਂਦੀ ਹਾਂ, ਕਿਉਂਕਿ ਮੈਨੂੰ ਉਤਰਨ ਲੱਗੇ ਮੇਰੇ ਗੋਡਿਆਂ ਤੇ ਵਜਨ ਆਉਂਦਾ, ਤਾਂ ਕਰਕੇ ਮੈਨੂੰ ਬਹੁਤ ਔਖਾ ਲੱਗਦਾ।
ਹਾਂ, ਤੇ ਜਿਹੜਾ ਇਹ ਵਾਲਾ ਸਾਹਮਣੇ ਵਾਲਾ ਰਸਤਾ ਹੈ, ਇਹ ਚੌਪਾਲ ਦਾ ਰਸਤਾ ਹੈ, ਚੌਪਾਲ ਤੋਂ ਇੱਧਰ ਨੂੰ ਆ ਰਿਹਾ ਹੈ। ਤੇ ਇੱਕ ਰਸਤਾ ਇਹ ਆ ਇੱਧਰ ਜਾ ਰਿਹਾ ਹੈ ਨੀਚੇ, ਇਹ ਨੌਰਾ ਧਾਰ ਦਾ ਰਸਤਾ ਹੈ। ਤੇ ਆਪਾਂ ਇਸ ਰਸਤੇ ਤੋਂ ਆਏ ਸੀਗੇ ਤੇ ਇੱਧਰੋਂ ਵੀ ਤੁਸੀਂ ਆ ਸਕਦੇ ਹੋ, ਇੱਧਰੋਂ ਵੀ ਤੁਸੀਂ ਆ ਸਕਦੇ ਹੋ। ਤੇ CHURDHARD ਸੈਂਟਰ ਪੁਆਇੰਟ ਹੈਗਾ, ਜਿੱਧਰ ਮਰਜ਼ੀ ਦੀ ਤੁਸੀਂ ਆ ਜਾਓ। ਤੇ ਜਿਹੜਾ ਸ਼੍ਰੀ ਗੁਰੂ ਮਹਾਰਾਜ ਦਾ ਮੰਦਿਰ ਹੈ, ਉਹ ਵੀ ਇੱਧਰਲੇ ਪਾਸੇ ਹੀ ਹੈ ਨੀਚੇ ਉਤਰ ਕੇ। ਆਹ ਸਾਹਮਣੇ ਸ਼੍ਰੀ ਗੁਰੂ ਮਹਾਰਾਜ ਦਾ ਧਰਮਸ਼ਾਲਾ ਬਣੀ ਹੋਈ ਹੈ, ਮੰਦਿਰ ਬਣਿਆ ਹੋਇਆ। ਆਹ ਚੱਲ ਕੇ ਵੇਖਦੇ ਹਾਂ, ਇਹਦਾ ਮਾਹੌਲ ਦੇਖ ਲੈਂਦੇ ਆ। ਇਹ ਇੱਧਰ ਤੋਂ ਰਸਤਾ ਆ ਰਿਹਾ ਜੀ, ਇਹ ਚੌਪਾਲ ਦਾ ਰਸਤਾ ਹੈ। ਕਹਿੰਦੇ ਆ ਵੀ ਇੱਧਰਲਾ ਰਸਤਾ ਥੋੜ੍ਹਾ ਜਿਹਾ ਸ਼ਾਰਟ ਹੈਗਾ, ਪਰ ਥੋੜ੍ਹਾ ਜਿਹਾ ਚੜ੍ਹਾਈ ਵਾਲਾ ਹੈ, ਪਰ ਠੀਕ ਹੈ। ਇੱਧਰਲਾ ਰਸਤਾ ਜ਼ਿਆਦਾ ਫੇਮਸ ਹੈਗਾ ਜਿਹੜਾ ਨੌਰਾਧਾਰ ਦਾ ਰਸਤਾ ਹੈ। ਤੇ CHURDHARD ਸੈਂਟਰ ਪੁਆਇੰਟ ਹੈਗਾ, ਤੁਸੀਂ ਜਿੱਧਰ ਮਰਜ਼ੀ ਦੀ ਇਹ ਟਰੈਕ ਕਰ ਸਕਦੇ ਹੋ, ਚਾਹੇ ਇੱਧਰੋਂ ਜੇ ਤੁਹਾਨੂੰ ਠੀਕ ਲੱਗਦਾ ਇੱਧਰੋਂ ਵੀ ਕਰ ਸਕਦੇ ਹੋ, ਜੇ ਤੁਹਾਨੂੰ ਨੌਰਾਧਾਰ ਵਾਲਾ ਰਸਤਾ ਠੀਕ ਲੱਗਦਾ ਤੁਸੀਂ ਉੱਧਰੋਂ ਵੀ ਤੁਸੀਂ ਆਪਣਾ ਟਰੈਕ ਜਿਹੜਾ ਹੈਗਾ ਕੰਪਲੀਟ ਕਰ ਸਕਦੇ ਹੋ। ਲਓ ਜੀ, ਫਾਈਨਲੀ ਅਸੀਂ ਮੰਦਿਰ ਦੇ ਪਰਿਸਰ 'ਚ ਪਹੁੰਚ ਚੁੱਕੇ ਆ ਤੇ ਇਹ ਹੈ ਜੀ ਸ਼੍ਰੀ ਗੁਰੂ ਮਹਾਰਾਜ ਜੀ ਦਾ ਮੰਦਿਰ। ਤੇ ਇਹ ਵਿਹੜਾ ਜਿਹਾ ਬਣਿਆ ਹੋਇਆ ਇੱਧਰਲੇ ਪਾਸੇ ਟਾਈਲਾਂ ਦੇ ਨਾਲ ਬਹੁਤ ਸੋਹਣਾ ਬਣਾਇਆ ਹੋਇਆ ਹੈ। ਏਰੀਆ ਬਹੁਤ ਖੁੱਲ੍ਹਾ ਡੁੱਲਾ ਹੈ, ਧਰਮਸ਼ਾਲਾ ਬਣੀ ਹੋਈ ਹੈ ਇੱਕ ਤਰ੍ਹਾਂ ਦੀ। ਨੀਚੇ ਰਹਿਣ ਨੂੰ, ਸੌਣ ਨੂੰ ਲੰਗਰ ਹਾਲ, ਸਾਰਾ ਕਾਸੇ ਦਾ ਪ੍ਰਬੰਧ ਹੈਗਾ। ਖੱਚਰ ਵੀ ਖੜੇ ਆ ਇੱਧਰਲੇ ਪਾਸੇ ਨੀਚੇ। ਅਸੀਂ ਹੁਣੇ ਹੁਣੇ ਅੰਦਰ ਨਮਸਕਾਰ ਕਰਕੇ ਆਏ ਹਾਂ ਜੀ। ਸ਼੍ਰੀ ਗੁਰੂ ਮਹਾਰਾਜ ਦਾ ਮੰਦਿਰ ਬਣਿਆ ਹੋਇਆ ਤੇ ਮੰਦਿਰ ਸਾਰਾ ਦੇਵਦਾਰ ਦੀ ਲੱਕੜ ਦਾ ਬਣਿਆ ਹੋਇਆ ਇਹ, ਤੇ ਛੱਤ ਵੀ ਦੇਵਦਾਰ ਦੀ ਲੱਕੜ ਦੀ ਹੈ।
ਬਹੁਤ ਸੁੰਦਰ ਹੈ,
ਤੇ ਅੰਦਰ ਜਾ ਕੇ ਅਸੀਂ ਦੇਖਿਆ ਬਹੁਤ ਸੋਹਣਾ ਮੰਦਿਰ ਹੈ।
ਬਹੁਤ ਸੋਹਣੀ ਨਕਾਸ਼ੀ ਕਰੀ ਹੋਈ ਹੈ ਲੱਕੜ ਦੀ ਤੇ ਬਹੁਤ ਸੋਹਣਾ ਮੰਦਿਰ ਹੈ।
ਹੁਣ ਆਪਾਂ ਲੰਗਰ ਛਕਣ ਚੱਲੇ ਹਾਂ ਜੀ। ਨੀਚੇ ਲੰਗਰ ਚੱਲ ਰਿਹਾ ਦੋ ਵਜੇ ਤੱਕ, ਦੋ ਵਜੇ ਬੰਦ ਹੋ ਜਾਣਾ, ਲੰਗਰ ਛਕਦੇ ਹਾਂ ਆਪਾਂ ਜਾ ਕੇ। ਤੇ ਇਹ ਸਾਰੇ ਦੀ ਸਾਰੀ ਧਰਮਸ਼ਾਲਾ ਬਣੀ ਹੋਈ ਹੈ, ਕਮਰੇ ਬਣੇ ਹੋਏ ਹੈ ਰਹਿਣ ਵਾਸਤੇ ਤੇ ਬਿਸਤਰੇ ਵਗੈਰਾ ਉਰੇ ਮਿਲ ਜਾਂਦੇ ਆ, ਉਰੇ ਵੀ ਰਾਤ ਅਟਕ ਸਕਦੇ ਆ ਸਾਰੇ ਜਣੇ।
ਹੁਣ ਅਸੀਂ ਨੀਚੇ ਸ਼੍ਰੀ ਗੁਰੂ ਮਹਾਰਾਜ ਮੰਦਿਰ ਤੋਂ ਆ ਗਏ ਆ ਤੇ ਅਸੀਂ ਉਹੀ ਪੱਥਰ ਤੇ ਬੈਠੇ ਆ ਜਿੱਥੇ ਅਸੀਂ ਚੜ੍ਹਦੇ ਹੋਏ ਇੱਥੇ ਵਿਰਾਮ ਕਰਿਆ ਤਾ, ਤੇ ਉਹੀ ਪੱਥਰ ਹੈ। ਹੁਣ ਅਸੀਂ ਇੱਥੋਂ ਨੀਚੇ ਨੂੰ ਕਰਾਂਗੇ। ਸ਼੍ਰੀ ਗੁਰੂ ਮਹਾਰਾਜ ਮੰਦਿਰ 'ਚ ਸਾਨੂੰ ਲੰਗਰ ਮਿਲਦਾ, ਇਹ ਲੰਗਰ ਪ੍ਰਸ਼ਾਦਾ ਅਸੀਂ ਛਕ ਕੇ ਆਏ ਹਾਂ ਉੱਥੇ, ਤੇ ਇਸ ਕਰਕੇ ਹੁਣ ਸਾਤੇ ਨਾ ਉਤਰ ਨਹੀਂ ਹੋ ਰਿਹਾ ਕਿਉਂਕਿ ਅਸੀਂ ਰੋਟੀ ਪਾਣੀ ਖਾ ਲਈ, ਹੁਣ ਅਸੀਂ ਫੁੱਲ ਹੋ ਗਏ।
ਵਾਪਸ।
ਜਿਵੇਂ ਜਿਵੇਂ ਬਰਫ਼ ਤੇ ਧੁੱਪ ਪੈਂਦੀ ਹੈ ਨਾ, ਬਰਫ਼ ਦਾ ਪਾਣੀ ਐਵੇਂ ਫਿਰ ਖੁਰ ਖੁਰ ਕੇ ਨਾ ਐਵੇਂ ਥੱਲੇ ਨੂੰ ਵਗਦਾ ਰਹਿੰਦਾ ਏ। ਪਾਣੀ ਬਹੁਤ ਸੋਹਣਾ ਲੱਗਦਾ, ਪ- ਪਾਣੀ ਦੀ ਆਵਾਜ਼ ਵੈਸੇ ਹੀ ਬੰਦੇ ਨੂੰ ਖਿੱਚਦੀ ਆ ਤੇ ਬੜੀ ਪਿਆਰੀ ਆਵਾਜ਼, ਮਨਮੋਹਕ ਆਵਾਜ਼ ਆ। ਹੁਣ ਸਾਡਾ ਇਹ ਵਾਪਸੀ ਦਾ ਸਫ਼ਰ ਹੈ। ਸ਼੍ਰੀ ਗੁਰੂ ਮਹਾਰਾਜ ਦੇ ਮੰਦਿਰ 'ਚ ਅਸੀਂ ਨਮਸਕਾਰ ਕਰ ਲਈ ਤੇ ਲੰਗਰ ਪ੍ਰਸ਼ਾਦਾ ਛਕ ਲਿਆ। ਲੰਗਰ ਪ੍ਰਸ਼ਾਦਾ ਛਕਣ ਤੋਂ ਬਾਅਦ ਥੋੜ੍ਹੀ ਜਿਹੀ ਨਾ ਸੁਸਤੀ ਜਿਹੀ ਪੈ ਗਈ ਪਿੰਡੇ 'ਚ ਤੇ ਰੋਟੀ ਖਾ ਕੇ ਇੱਕ ਲਖਤ ਤੁਰਿਆ ਨਹੀਂ ਜਾਂਦਾ। ਹੌਲੀ ਹੌਲੀ ਤੁਰ ਕੇ ਆਪਾਂ ਨੀਚੇ ਪਹੁੰਚ ਜਾਂਗੇ ਜਿੱਥੇ ਆਪਾਂ ਰਾਤ ਰਹੇ ਸੀਗੇ ਤੇ ਜਿੱਥੋਂ ਆਪਾਂ ਅੱਜ ਦਾ ਆਪਣਾ ਟਰੈਕ ਸ਼ੁਰੂ ਕਰਿਆ ਸੀਗਾ, ਉਹ ਤੁਸੀਂ ਕੱਲ੍ਹ ਦੇ ਵਲੌਗ 'ਚ ਦੇਖਿਆ ਹੋਣਾ। ਤੇ ਉੱਥੇ ਰਹਾਂਗੇ, ਦੇਖਦੇ ਹਾਂ ਉੱਥੇ ਦੀ ਵਿਉਂਤਬੰਦੀ, ਜੇ ਤਾਂ ਟਾਈਮ ਸਿਰ ਪਹੁੰਚ ਗਏ ਤੇ ਫਿਰ ਥੱਲੇ ਵੱਲ ਹੋਰ ਚਲੇ ਜਾਵਾਂਗੇ, ਨਹੀਂ ਫਿਰ ਅੱਜ ਦੀ ਰਾਤ ਫੇਰ ਦੁਬਾਰੇ ਵਾਪਸ ਉੱਥੇ ਰਹਾਂਗੇ।
ਕਿ ਉਸ ਤੋਂ ਬਾਅਦ ਦੇਖਦੇ ਹਾਂ ਜੇ ਕਿੰਨੇ ਕੁ ਵਜੇ ਤੱਕ।
ਜਿਹੜਾ ਇਹ ਟਰੈਕ ਹੈ ਤੇ ਟਰੈਕ ਦੇ ਨਾਲ ਨਾਲ ਇੱਕ ਤਰ੍ਹਾਂ ਦਾ ਪਾਸ ਵੀ ਹੈਗਾ। ਇਹ ਪਾਸ ਕਹਿ ਦਿੰਦੇ ਆ ਲਾਂਘੇ ਨੂੰ, ਜਦੋਂ ਆਪਾਂ ਇੱਕ ਵੈਲੀ ਚੋਂ ਪਹਾੜ ਚੜ੍ਹ ਕੇ ਦੂਜੀ ਵੈਲੀ 'ਚ ਐਂਟਰ ਹੁੰਦੇ ਆ। ਦਰਅਸਲ ਲੋਕਾਂ ਦਾ ਆਉਣ ਜਾਣ ਦਾ ਜਰੀਆ ਪਹਿਲੇ ਟਾਈਮਾਂ 'ਚ ਤੇ ਇਹਨਾਂ ਪਾਸਾਂ ਦੇ ਰਾਹੀਂ ਹੁੰਦਾ ਸੀ। ਲਾਂਘੇ ਬਣੇ ਹੁੰਦੇ ਆ ਦਰਅਸਲ, ਜਿਹੜੇ ਪਹਾੜਾਂ 'ਚ ਲਾਂਘੇ ਹੁੰਦੇ ਆ ਉਹਨਾਂ ਨੂੰ ਪਾਸ ਕਹਿ ਦਿੰਦੇ ਆ।
ਅਸੀਂ ਹੁਣ ਨਾ ਥੋੜੀ ਦੇਰ ਇੱਥੇ ਰੈਸਟ ਕਰਨ ਲੱਗੇ ਕਿਉਂਕਿ ਇਹ ਜਗ੍ਹਾ ਬਹੁਤ ਸੋਹਣੀ ਲੱਗੀ ਸਾਨੂੰ। ਅਸੀਂ ਇਹ ਕਿਹਾ ਇੱਥੇ ਥੋੜਾ ਦੇਰ ਰੈਸਟ ਕਰ ਦਿੰਦੇ। ਇੱਧਰ Kamli Singh ਪਏ ਆ ਤੇ ਮੈਂ ਵੀ ਪਈ ਸੀਗੀ ਤੇ ਮੈਂ ਬਲੌਗ ਬਣਾਉਣ ਉੱਠ ਗਈ।
Churdhar peak ਦੇ ਜਾਂਦੀ ਵਾਰ ਦੇ ਆਖਰੀ ਦਰਸ਼ਨ ਕਰ ਲਏ ਤੇ ਉਹ ਰਿਹਾ ਜੀ ਟੌਪ ਪੁਆਇੰਟ, ਜਿੱਥੇ ਆਪਾਂ ਹੁਣੇ ਹੁਣੇ ਫਤਿਹ ਕਰਕੇ ਆਏ ਆ। ਤੇ ਕਮਾਲ ਦੀ ਇਹ ਵਾਈਲਡ ਲਾਈਫ ਸੈਂਚੁਰੀ ਹੈ, ਕਮਾਲ ਦੇ ਨਜ਼ਾਰੇ ਹੈ, ਕਮਾਲ ਦਾ ਟਰੈਕ ਹੈ ਤੇ ਬਹੁਤ ਜ਼ਿਆਦਾ ਖੂਬਸੂਰਤ ਪਲੇਸ ਹੈ ਇਹ। ਸਿਰਮੌਰ ਜ਼ਿਲ੍ਹੇ ਦੀ ਸ਼ਾਨ ਹੈ ਇਹ, ਸਿਰਮੌਰ ਜ਼ਿਲ੍ਹੇ ਦੀ ਸ਼ਾਨ। ਇਹ ਜਿੰਨੇ ਵੀ ਸਾਨੂੰ ਫੁੱਲ ਮਿਲੇ ਆ ਨਾ ਇਸ ਟਰੈਕ ਤੇ, ਤੇ ਇਹ ਹੈਗੇ ਆ orchid flowering plant of Churdhar. ਇਹ ਸਾਰੇ ਇਲਾਕੇ 'ਚ ਇਹ ਪਾਏ ਜਾਂਦੇ ਆ। ਆਹ ਦੇਖੋ, ਹੁਣ ਆਪਣਾ ਜਿਹੜਾ ਵਾਪਸੀ ਦਾ ਸਫ਼ਰ ਹੈ, ਮੈਂ ਵੀਡੀਓ ਜ਼ਿਆਦਾ ਨਹੀਂ ਬਣਾਈ ਟਰੈਕ ਦੀ, ਕਿਉਂਕਿ ਜਾਂਦੀ ਵਾਰੀ ਆਪਾਂ ਸਾਰਾ ਕੁਝ ਕਵਰ ਕਰਿਆ ਹੀ ਹੋਇਆ। ਇਹ ਬਾਰ-ਬਾਰ ਬਣਾਉਂਦੇ ਹੁੰਦੇ ਚੰਗੇ ਜਿਹੇ ਨਹੀਂ ਲੱਗਦੇ। ਆਪਾਂ ਖਾਸਾ ਨੀਚੇ ਉਤਰੇ ਆਏ ਆ, ਸਾਨੂੰ ਲਗਭਗ ਹੋ ਗਏ ਚਾਰ ਦੋ ਤਿੰਨ ਘੰਟੇ ਹੋ ਗਏ ਸਾਨੂੰ ਤੁਰਦਿਆਂ ਨੂੰ। ਇਹ ਜਿਹੜੀ ਸਾਹਮਣੇ ਕੈਂਪਿੰਗ ਸਾਈਟ ਦਿਖ ਰਹੀ ਹੈ, ਉਰੇ ਆਪਾਂ ਰਾਤ ਰਹੇ ਸੀਗੇ ਕੱਲ੍ਹ ਤੇ ਅੱਜ ਸਵੇਰੇ ਉਰੇ ਤੋਂ ਚੱਲੇ ਸੀਗੇ ਆਪਾਂ ਉੱਪਰ ਯਾਤਰਾ ਕਰਨ ਵਾਸਤੇ ਤੇ ਅੱਜ ਵਾਪਸ ਆ ਗਏ ਆ। ਤੇ ਹਲੇ ਆਪਣੇ ਕੋਲ ਟਾਈਮ ਹੈਗਾ ਏ ਤੇ ਆਪਾਂ ਵਿਉਂਤਬੰਦੀ ਇਹ ਬਣਾਈ ਹੈ ਵੀ ਆਪਾਂ ਨੀਚੇ ਚੱਲਦੇ ਹਾਂ, ਜਿੰਨਾ ਕੁ ਪੈਂਡਾ ਆਪਾਂ ਅੱਜ ਕਵਰ ਕਰ ਸਕਦੇ ਹਾਂ ਕਰ ਲੈਂਦੇ ਆ। ਸਮਾਂ ਪੰਜ ਵਜੇ ਦਾ ਹੋਇਆ ਏ, ਆਪਾਂ ਦੋ ਕੁ ਘੰਟੇ 'ਚ ਛੇ ਸੱਤ ਵਜੇ ਤੱਕ ਨੀਚੇ ਪਹੁੰਚ ਜਾਂਗੇ।
ਆਹ ਪੇੜ ਦੇ ਉੱਪਰ ਹਰਿਆਈ ਦੇਖੋ ਕਿਵੇਂ ਚੜੀ ਹੋਈ ਹੈ। ਤੇ ਸਮਾਂ ਹੋ ਗਿਆ ਪੌਣੇ ਛੇ ਵਜੇ ਦਾ ਐਗਜ਼ੈਕਟ, ਤੇ ਆਪਾਂ ਤੁਰੇ ਸੀਗੇ ਉੱਥੋਂ ਪੰਜ ਵਜਣ ਨੂੰ ਦਸ ਮਿੰਟ ਪਏ ਤੇ ਹਲੀ ਹਰਪ੍ਰੀਤ, ਜਦ ਆਪਾਂ ਉਹ ਢਾਬੇ ਪਰ ਤੇ ਤੁਰੇ ਤੇ। ਤੇ ਨੀਚੇ ਪਹੁੰਚਣ ਵਾਲੀਆਂ ਬਸ, ਆਹ ਜੰਗਲ ਪਾਰ ਕਰਕੇ ਆਏ ਆਪਾਂ। ਜੰਗਲ ਥੋੜਾ ਜਿਹਾ ਸੁਨਸਾਨ ਹੈ, ਵਿੱਚ ਥੋੜਾ ਥੋੜਾ ਡਰ ਲੱਗਦਾ ਕਈ ਵਾਰੀ। ਲਓ ਬਾਈ, ਆਪਣਾ ਅੱਜ ਦਾ ਪੈਂਡਾ ਵੀ ਖਤਮ। ਸਾਹਮਣੇ ਸਾਡਾ ਗਰਾਊਂਡ ਆ ਗਿਆ ਤੇ ਨਾਲ ਸਾਡੇ ਹੈ ਬਾਬਾ ਜੀ। ਬਾਬਾ ਜੀ ਸੋਲਨ ਤੋਂ ਹੈ। ਸ਼ੁਰੂ ਸ਼ੁਰੂ ਚ ਸਾਨੂੰ ਮਿਲੇ ਸੀਗੇ ਜਦ ਆਪਾਂ ਟਰੈਕ ਸਟਾਰਟ ਕਰਿਆ ਸੀਗਾ, ਤੇ ਸਾਡੇ ਨਾਲ ਇਹ ਟਰੈਕ ਖਤਮ ਕਰ ਰਹੇ ਆ ਇਹ। ਕਮਾਲ ਹੈ। ਅੱਜ ਦਾ ਪੈਂਡਾ ਆਪਣਾ ਅਠਾਰਾਂ ਕਿਲੋਮੀਟਰ ਦਾ ਹੈ ਹਰਪ੍ਰੀਤ। ਪਹਾੜ ਚੜੇ, ਪਹਾੜ ਉਤਰੇ ਤੇ ਬੁਰਾ ਹਾਲ ਹੋਇਆ ਪਿਆ। ਹੁਣ ਸਾਨੂੰ ਮੰਜਾ ਮਿਲ ਜਾਵੇ ਬਸ।
ਹੁਣ ਅਸੀਂ ਗਿਰ ਨਾ ਜਾਈਏ।
ਓਏ ਹੋਏ, ਲੱਤਾਂ ਦਾ ਨਾ ਮੈਂ ਕਹਿੰਦਾ ਸਾਂ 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 ਐਂ ਕਰ ਰਹੀਆਂ ਏ। ਆਵਾ ਨੀਚੇ ਉਤਰ ਕੇ ਸਾਡੀ ਕੈਂਪ ਸਾਈਟ ਆ ਗਈ।
ਪੈਰ ਕਿਤੇ ਧਰ ਰਿਹਾ, ਧਰ ਕਿਤੇ ਹੋ ਰਿਹਾ।
ਪੈਰ ਕਿਤੇ ਧਰਦੇ ਆ, ਧਰ ਧਰ ਕਿਤੇ ਹੁੰਦਾ ਏ, ਹਨਾ। ਹਾਂ, ਦਿਨ ਰਹਿੰਦੇ ਰਹਿੰਦੇ ਆਪਾਂ ਪਹੁੰਚ ਗਏ। ਦੇਖ ਲਓ, ਪੰਜ ਵਜੇ ਸਟਾਰਟ ਕਰਿਆ ਸੀਗਾ ਆਪਾਂ ਉੱਪਰ ਤੋਂ ਚੱਲਣਾ। ਤੇ ਬਾਈ ਨੀਚੇ ਆਉਣ ਸਾਰ ਸਾਨੂੰ ਕੀ ਦੇਖਣ ਨੂੰ ਮਿਲਦਾ? ਲਾਈਵ ਕ੍ਰਿਕਟ ਮੈਚ ਹੋ ਰਿਹਾ ਇੱਧਰ। ਕਮਾਲ ਹੈ ਯਾਰ, ਕਮਾਲ ਦੀਆਂ ਵਾਦੀਆਂ 'ਚ ਕ੍ਰਿਕਟ ਮੈਚ ਦੇਖਣ ਨੂੰ ਮਿਲ ਜੇ, ਹੋਰ ਕੀ ਚਾਹੀਦਾ ਯਾਰ ਬੰਦੇ ਨੂੰ, ਹਨਾ। ਉਹ ਬੱਲੇ। ਅੱਜ ਸਾਰਾ ਦਿਨ ਟਰੈਕਿੰਗ ਕਰਨ ਤੋਂ ਬਾਅਦ ਸਾਨੂੰ ਹੁਣ ਬਈ ਰੈਸਟ, ਹੁਣ ਰੈਸਟ ਮਿਲੀ ਹੈ ਸਾਨੂੰ।
ਤੇ ਜੋ ਅਸੀਂ ਟਾਸਕ ਮਿਥਿਆ ਤਾ ਅੱਜ, ਉਹ ਹਰਪ੍ਰੀਤ ਨੇ ਅੱਜ ਕੰਪਲੀਟ ਕਰਿਆ।
ਅਠਾਰਾਂ ਕਿਲੋਮੀਟਰ ਥੋੜੇ ਨਹੀਂ ਹੁੰਦੇ ਯਾਰ, ਅਠਾਰਾਂ ਕਿਲੋਮੀਟਰ ਹਰਪ੍ਰੀਤ, ਹਨਾ।
ਹਾਂ, ਅਠਾਰਾਂ।
ਕਿੱਥੇ ਪਹਾੜ ਚੜ੍ਹਨਾ ਆਪਾਂ, ਹਾਈ ਐਲੀਵੇਸ਼ਨ।
ਪਹਿਲਾਂ ਛੇ ਕਿਲੋਮੀਟਰ ਚੜੇ, ਛੇ, ਫਿਰ ਉੱਪਰ ਛੇ ਕਿਲੋਮੀਟਰ ਤੇ ਉਹ ਉੱਪਰ ਵੀ ਹੈ, ਉਹ ਇੱਕ ਡੇਢ ਕਿਲੋਮੀਟਰ ਹੈਗਾ ਹੈ ਉੱਪਰ ਉਹਦੇ ਉੱਪਰ।
ਹਾਂ,
ਫਿਰ ਉਸ ਤੋਂ ਬਾਅਦ ਨੀਚੇ ਆਏ, ਫਿਰ ਉੱਧਰ ਗਏ ਅਹ ਕਿਹੜਾ ਸ਼ਿਰਗੁਲ ਮੰਦਰ, ਫਿਰ ਮੰਦਰ ਤੇ ਫਿਰ ਚੜੇ ਘਾਟੀ ਜੀ, ਫਿਰ ਇੱਧਰ ਨੂੰ ਆਏ।
ਹੂੰ ਸ਼ਿਰਗੁਲ ਮੰਦਿਰ ਚ
ਉਹ ਐਕਸਟਰਾ ਹੀ ਆ ਮੇਬੀ।
ਵੀਹ ਕਿਲੋਮੀਟਰ ਹੋ ਗਿਆ ਹੋਣਾ ਨਾ।
ਹਾਂ, ਵੀਹ ਕਿਲੋਮੀਟਰ ਹੋ ਗਿਆ ਉਹ ਸਾਡਾ। ਹੁਣ ਰੈਸਟ ਮਿਲ ਰਹੀ ਆ, ਹੁਣ ਅਸੀਂ ਐਕਸਰਸਾਈਜ਼ ਮੈਂ ਥੋੜਾ ਕਰ ਰਹੀ ਹਾਂ ਪੈਰਾਂ ਦੀ।
ਓ ਹੋ ਹੋ ਹੋ, ਸਰੀਰ ਵਿੱਚ ਤੇ ਨਾ ਧੂੰਆਂ ਨਿਕਲਿਆ ਪਿਆ ਹਰਪ੍ਰੀਤ। ਹੁਣ ਉਰੇ ਆਂਦੇ ਸਾਰ ਅਸੀਂ ਮੈਗੀ, ਚਾਹ ਤੇ ਕੌਫੀ ਬਣਵਾਈ ਹੈ। ਮੈਗੀ, ਚਾਹ ਤੇ ਕੌਫੀ ਪੀਵਾਂਗੇ ਹੁਣ ਆਪਾਂ। ਇਸ ਟਾਈਮ ਆਪਾਂ ਡਿਨਰ ਕਰਨ ਲੱਗੇ ਹੋਏ ਆ ਰਾਤ ਦਾ, ਰਾਜਮਾ ਚਾਵਲ। ਸਮਾਂ ਸਾਢੇ ਅੱਠ ਵਜੇ ਦਾ ਹੋਇਆ ਹੋਇਆ ਹੈ। ਇੱਧਰ ਹਰਪ੍ਰੀਤ ਕੌਰ ਬੈਠੀ ਹੈ, ਇੱਧਰ ਸਾਰੇ ਜਣੇ ਬਈ ਆਪਣਾ ਆਪਣਾ ਡਿਨਰ ਕਰਨ ਲੱਗੇ ਹੋਏ ਆ। ਅੱਜ ਦੇ ਆਪਣੇ ਸਟੈਪ ਕਾਊਂਟ ਦੇਖੋ ਜੀ, ਤੀਹ ਹਜ਼ਾਰ ਇੱਕ ਸੌ ਤੀਹ ਸਟੈਪ ਕਾਊਂਟ ਤੇ ਇੱਕੀ ਪੁਆਇੰਟ ਚਾਰ ਕਿਲੋਮੀਟਰ ਤੁਰੇ ਆਪਾਂ ਅੱਜ। ਕਮਾਲ ਦੀ ਗੱਲਬਾਤ ਹੈ ਯਾਰ, ਤੀਹ ਹਜ਼ਾਰ ਸਟੈਪ ਕਰਨੇ ਯਾਰ।
ਰਿਕਾਰਡ ਬ੍ਰੇਕਿੰਗ ਹੈ ਅੱਜ ਸਟੈਪ ਸਾਡੇ।
ਅੱਜ ਦੇ ਸਟੈਪ ਸਭ ਤੋਂ ਜ਼ਿਆਦਾ, ਅਸੀਂ ਜ਼ਿੰਦਗੀ 'ਚ ਇੰਨੇ ਸਟੈਪ ਕਦੇ ਨਹੀਂ ਕਰੇ।
ਸੱਚੀ ਗੱਲ।
ਆਹ ਦੇਖੋ ਯਾਰ, ਤੀਹ ਹਜ਼ਾਰ ਇੱਕ ਸੌ ਤੀਹ ਸਟੈਪ, ਇੱਕੀ ਕਿਲੋਮੀਟਰ ਪਹਾੜ ਚੜ੍ਹਨਾ, ਪਹਾੜ ਉਤਰਨਾ।
ਆਹ ਦੇਖੋ ਜੀ, ਇਹ ਕਿਚਨ ਹੈ ਜਿੱਥੇ ਸਾਡੀ ਰੋਟੀ ਪੱਕੀ ਹੈ ਤੇ ਉਹ ਅਸੀਂ ਲੰਗਰ ਪ੍ਰਸ਼ਾਦਾ ਛਕਿਆ। ਅੱਜ ਬਣਾਇਆ ਸੀਗਾ ਇਹਨਾਂ ਨੇ ਰਾਜਮਾ ਚਾਵਲ ਤੇ ਅਸੀਂ ਰਾਜਮਾ ਚਾਵਲ ਖਾਧੇ ਆ। ਮੈਂ ਹਲੇ ਸੌ ਨਹੀਂ ਰਹੀ, ਮੈਂ ਨਾ ਅੱਗ ਸੇਕ ਰਹੀ ਹਾਂ। ਮੈਂ ਨਾ ਸਰੀਰ ਨੂੰ ਹਲੇ ਮੈਂ ਕਿਹਾ ਚੱਲ ਗਰਮ ਜੀ ਨਿੱਘ ਜਿਹਾ ਆ ਜਾਵੇ, ਕਿਉਂਕਿ ਬਾਹਰ ਬਹੁਤ ਠੰਡ ਹੈ, ਹਵਾ ਬਹੁਤ ਤੇਜ਼ ਚੱਲ ਰਹੀ ਹੈ। ਇਸ ਕਰਕੇ ਨੀਰਜ ਭਾਈ ਨੇ ਆਲੂ ਧਰੇ ਹੋਏ ਆ ਉਬਾਲਣੇ। ਮੈਂ ਕਿਹਾ ਚੱਲ ਨਾਲੇ ਆਲੂ ਉਬਾਲ ਦੇਵਾਂ, ਨਾਲ ਮੈਂ ਸੇਕ ਲਵਾਂ, ਦੋ ਕੰਮ ਹੋ ਜਾਣਗੇ, ਇੱਕ ਪੰਥ ਦੋ ਕਾਜ। ਕਿਚਨ ਸਾਫ਼ ਹੈ ਇਹਨਾਂ ਦਾ, ਜਿੰਨੇ ਵੀ ਮੈਂ ਉੱਪਰ ਕਿਚਨ ਦੇਖੇ ਨਾ, ਇਹਨਾਂ ਦਾ ਕਿਚਨ ਬੜਾ ਮੈਨੂੰ ਠੀਕ ਲੱਗਿਆ, ਕਲੀਨ ਲੱਗਿਆ, ਠੀਕ ਹੈ। ਹੁਣ ਅਸੀਂ ਪ੍ਰਸ਼ਾਦਾ ਪਾਣੀ ਛਕ ਲਿਆ ਸੀ, ਛਕੇ ਸੀਗੇ ਰਾਜਮਾ ਚਾਵਲ ਤੇ ਹੁਣ ਅਸੀਂ ਲੱਗੇ ਹਾਂ ਪੈਣ। ਮੈਂ ਕਿਹਾ ਵੀ ਖਾਣਾ ਖਾ ਕੇ ਜਦੇ ਪੈਣਾ ਨਹੀਂ, ਇਸ ਕਰਕੇ ਅਸੀਂ ਥੋੜ੍ਹੀ ਦੇਰ ਮੈਂ ਖਾਣਾ ਪਚਾ ਰਹੀ ਹਾਂ ਬਹਿ ਕੇ, ਉਸ ਤੋਂ ਬਾਅਦ ਅਸੀਂ ਅਗਲਾ ਸਫ਼ਰ ਕੱਲ੍ਹ ਤੇ ਸ਼ੁਰੂ ਕਰਾਂਗੇ। ਅੱਜ ਦਾ ਸਫ਼ਰ ਇੱਥੇ ਤੱਕ ਸੀ ਤੇ ਸਾਨੂੰ ਦਿਓ ਇਜਾਜ਼ਤ, ਬਾਏ ਬਾਏ।